ਲਓ, ਪਹਿਲੀ ਕਬੱਡੀ ਬਣੀ ਸਮਾਣੇ ਦੀ ਧਰਤੀ ਦਾ, ਕੈਨੇਡਾ ਦੇ ਵਿੱਚ ਤਕੜਾ ਖੇਡਿਆ ਹੈ, ਅਮਰੀਕਾ ਦੇ ਵਿੱਚ ਗੱਲਾਂ ਹੋਈਆਂ ਮੇਰੇ ਮਿੱਤਰੋ। ਉਹ ਦੂਜੇ ਪਾਸੇ ਟੀਮ ਕਹਿੰਦੇ ਧਮਤਾਨ ਸਾਹਿਬ ਦੀ ਹੈ, ਹਰਵੀਰ
ਢੀਂਡਸੇ ਹੁਣਾਂ ਦਾ ਮੇਰੇ ਵੀਰੋ, ਹਰ ਇੱਕ ਜੱਫਾ ਕਹਿੰਦੇ ਮੇਰੇ ਵੀਰੋ ਧਮਤਾਨ ਸਾਹਿਬ ਦੀ ਟੀਮ ਦਾ 3000 ਦਾ ਹੈ, ਪਰ ਮੁੰਡਾ ਨਵਾਬਾਂ ਵਰਗਾ ਮੇਰੇ ਵੀਰੋ। ਇੱਕ ਪਾਸੇ ਨੌਜਵਾਨ ਪੰਡੋਰੀ ਦੇ ਮੇਲੇ ਦਾ 911 ਟਰੈਕਟਰ ਦਾ ਜੇਤੂ ਹੈ, ਮੌਲੀ ਦੀ ਧਰਤੀ ਦਾ ਪੰਮਾ ਮੇਰੇ ਵੀਰੋ। ਉਮਰ ਛੋਟੀ, ਖੇਡ ਵੱਡੀ, ਜੱਗ ਤੇ
5000 ਦੀਆਂ, 5000 ਦੀ ਪਹਿਲੀ ਕਬੱਡੀ ਪੈ ਰਹੀ ਹੈ, ਚਾਰ ਜਾਫੀ ਹੈ, ਧਮਤਾਨ ਸਾਹਿਬ ਦੀ ਧਰਤੀ ਮੇਰੇ ਮਿੱਤਰੋ। ਆਓ ਦੇਖੋ, ਸਨੀ ਨੇ ਟਰਾਈ ਕੀਤੀ ਤੇ ਬਣੀ ਨੰਬਰ ਦਾ ਵਾਧਾ ਆਪਣੀ ਟੀਮ।
ਇਹਨਾਂ ਨੇ ਧਮਤਾਨ ਸਾਹਿਬ ਦੀ ਟੀਮ ਸੱਦੀ ਹੈ। ਜਦੋਂ ਹਜੂਰ ਸਾਹਿਬ ਨੂੰ ਜਾਂਦੇ ਆ, ਧਮਤਾਨ ਸਾਹਿਬ ਦੇ ਵਿੱਚ ਦੁਨੀਆ ਨਤਮਸਤਕ ਹੁੰਦੀ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਮੇਰੇ ਵੀਰੋ ਚਰਨ ਮੁਬਾਰਕ ਧਰਤੀ ਹੈ। ਦੀਪ ਦੀ ਰੇਡ।
ਲਓ, ਦੀਪ ਦੀ ਕਬੱਡੀ ਪੈ ਰਹੀ ਹੈ, ਦਬੁਰਜੀ ਵਾਲਾ, ਇਹ ਮਾਝੇ ਤੋਂ ਆਇਆ ਹੈ, ਅੰਬਰਸਰੀਆ ਕਦੇ ਕਬੱਡੀ ਪਾ ਰਿਹਾ ਹੈ। ਲੈ ਵੀ ਜੱਸ, ਆਓ ਦੇਖ 2100 ਦਾ ਲੱਗਦਾ, ਆਓ ਦੇਖ 2100 ਦਾ, ਥਾੜ ਥਾੜ ਜੱਫੇ ਲੱਗਦੇ ਐ, ਆਓ ਥਾੜ ਥਾੜ ਜੱਫੇ ਲੱਗਦੇ ਐ। ਉਧਰ ਜਿਹੜਾ ਨੰਬਰ ਹੋਲਡ ਸੀ, ਉਹ ਜਾਫੀਆਂ ਦਾ, ਦਿੜਬੇ ਵਾਲਿਆਂ ਦਾ, ਨੋਟ ਕਰ ਲਿਓ ਜੀ। ਤੇ ਧੰਨਵਾਦ ਹੈ ਬਾਈ ਰਿੰਕੂ ਸਮਰਾ ਬੈਲਜੀਅਮ ਜੀ ਵਾਲਿਆਂ ਦਾ।
ਐਲਾਨ ਕਰਾਇਆ ਮੇਰੇ ਵੀਰੋ, ਆ ਗਿਆ ਸੁਨੀਲ ਬੱਬੂ ਖੰਨਾ ਜੀ।
ਲਓ, ਲਓ, ਸਾਹਮਣੇ 2100 ਦਾ ਫੇਰ ਦੂਜਾ ਲਾਤਿਆ ਹੈ। ਜੱਸ ਕੈਨੇਡਾ ਨੇ ਐਲਾਨ ਕਰਾਇਆ ਹੈ ਵੀ 2100 ਜੱਫਿਆਂ ਦਾ ਹੋਵੇਗਾ ਚਿਰਾਗ ਦੀਨ ਦਿਆਂ ਦਾ। ਉਧਰ ਮਨੂ ਆਸਟ੍ਰੇਲੀਆ ਵੱਲੋਂ ਤਿੰਨ ਕਬੱਡੀਆਂ ਬਣੀ ਸਮਾਣੇ ਦੀਆਂ 2100 ਦੀਆਂ।
2100 ਦੀਆਂ। ਸਲਾਮਦੀਨ ਮੇਰੇ ਵੀਰੋ, ਉਹ ਕਹਿੰਦੇ ਚੁੱਪ ਕੀਤੀ ਵਾਲੇ ਦਾ ਕਜਨ ਜੱਫਾ ਲਾ ਗਿਆ, ਪਰ ਆ ਕਹਿੰਦੇ ਜਦੋਂ ਯੂਕੇ ਗਿਆ ਨਾ।
ਲਹਿਰੇ ਵਾਲੇ ਦਾ ਧੰਨਵਾਦ ਹੈ। ਇਸ ਸਮੇਂ ਮੱਖਣ ਮੱਖੀ, ਮੱਖੀ ਕਲਾਂ ਪਿੰਡ ਵਾਲਾ, ਸੰਧੂ ਪਰਿਵਾਰ ਦਾ ਦੇਖੋ ਖਿਡਾਰੀ ਕਬੱਡੀ ਪਾ ਰਿਹਾ ਹੈ।
ਕਬੱਡੀ ਪੈਂਦੀ ਹੈ ਲੈ ਵੀ ਬੱਬੂ ਆ ਵੀ ਵੀਰਾਂ, ਸਾਰੇ ਵੀਰਾਂ ਦਾ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੱਖੀ ਕਲਾਂ ਪਿੰਡ ਵਾਲਾ ਮੱਖੀ ਭੱਜ ਗਿਆ, ਨੰਬਰ ਦਾ ਵਾਧਾ ਕਰਦਾ ਹੈ। ਅੱਜ ਕਦੇ ਮਨਪ੍ਰੀਤ ਗੱਗੂ ਕੈਨੇਡਾ ਵੱਲੋਂ ਦੂਜਾ ਪ੍ਰਾਈਜ਼ ਦਿੱਤਾ ਜਾਣਾ ਹੈ। ਦੂਜਾ ਪ੍ਰਾਈਜ਼ ਜਿਹੜਾ ਹੈ ਉਹ 71, 75,000 ਦਿੱਤਾ ਜਾਵੇਗਾ। ਇੱਕ ਗੱਗੂ ਕਹਿੰਦੇ ਕਬੱਡੀ ਪਲੇਅਰ ਦੌਣ ਕਲਾਂ ਵਾਲਾ, ਉਹ ਕੈਨੇਡਾ ਦੇ ਵਿੱਚ ਵਸਦਾ ਹੈ, ਉਹ ਵੀ ਲਾਈਵ ਦੇਖਦਾ ਹੋਣਾ ਹੈ। ਤੇ ਦੂਜੇ ਪਾਸੇ ਮੇਰੇ ਮਿੱਤਰੋ,
ਉਹ ਕਹਿੰਦੇ ਕੱਲਾ ਹੂ ਦਾ ਵਾਜਾ ਵੇ, ਕੁੱਲੀ ਨਹੀਂ ਫਕੀਰ ਦੀ ਵਿੱਚੋਂ। ਚਿਰਾਗ ਨੇ ਕਹਿੰਦੇ ਲਾ ਕੇ ਜੱਫਾ ਬੱਲੇ ਬੱਲੇ ਕਰਾਤੀ ਹੈ। ਬਹੁਤ ਟੌਪ ਦਾ ਮੈਚ ਅੱਜ ਦੌਣ ਕਲਾਂ ਦੇ ਮੇਲੇ ਦਾ ਕਹਿੰਦੇ ਚੱਲਦਾ ਮੇਰੇ ਮਿੱਤਰੋ, ਕਿ ਅੱਜ ਤੇਰਾ ਲੌਂਗ ਗਵਾਚੂ ਜਾਂ ਅੱਜ ਪੁੜਾ ਢੋਲ ਦਾ ਪਾਟੂ, ਉਹ ਕਹਿੰਦੇ ਬਨੀ ਸਮਾਣੇ ਵਾਲੇ ਦੀ ਜਿਹੜੀ ਵੱਧ ਕੇ ਕਬੱਡੀ ਪੈ ਰਹੀ ਹੈ। ਲੈ ਵੀ ਕਾਲੇ ਸੰਗਿਆਂ ਵਾਲਿਆ ਫੜ ਤਿਆਰੀ, ਜਾਂ ਫਿਰ ਕਹਿ ਪੰਮੇ ਮੋਹਾਲੀ ਵਾਲੇ ਨੂੰ, ਪਰ ਸਨੀ ਨੇ ਕਹਿੰਦੇ ਕੀਤੀ ਟਰਾਈ, ਹੋ ਜਾਂਦਾ ਹੈ।
ਲਓ ਸਾਹਮਣੇ ਨੰਬਰ ਇੰਦਰ ਫੌਜੀ ਹੁਣੀ, ਹਰਦੇਵ ਢੀਂਡਸਾ ਉਹਨਾਂ ਦੀ, ਜਗਦੀਪ ਢੀਂਡਸੇ ਉਹਨਾਂ ਦੀ, ਯਾਦਵਿੰਦਰ ਕਾਲੇ ਵੀਰ ਉਹਨਾਂ ਦੀ ਟੀਮ ਹੈ। ਦੂਜੇ ਪਾਸੇ ਕਹਿੰਦੇ ਦਿੜਬੇ ਦੀ ਟੀਮ ਅੱਜ ਕਹਿੰਦੇ ਸਾਡੇ ਵੀਰ ਜੱਸ ਢੀਂਡਸਾ ਨੇ ਸਪਾਂਸਰ ਕੀਤੀ ਹੈ ਤੇ ਨਾਲ ਇੱਕ ਟਰੈਕਟਰ ਦੇਣਾ ਜੱਸ ਢੀਂਡਸਾ ਨੇ ਬੈਸਟਾਂ ਵਾਲਾ ਤੇ ਨੰਬਰ ਰੇਡਰ ਦੇ। ਫੇਰ ਵੱਡਾ ਮੇਲਾ ਹੋਵੇ ਦੌਣ ਕਲਾਂ ਦੇ ਵਿੱਚ, ਤਾੜੀਆਂ ਆਪਾਂ ਕਲੱਬ ਵਾਲਿਆਂ ਦੇ ਨਾਂ ਤੇ ਮਾਰ ਦਈਏ। ਉਧਰ ਬਨੀ ਸਮਾਣੇ ਵਾਲਾ ਇਸ ਸਮੇਂ ਨੰਬਰ
ਕਿ ਜਾਫੀ ਤਕੜਾ ਹੀ ਦਮ ਰੱਖਦਾ ਇਸ ਗੱਭਰੂ ਨੂੰ ਡੱਕਣ ਦਾ। ਉਹ ਸ਼ੇਰ ਜੱਟਾ ਦਿਲ ਹੈ ਸੰਧੂਆਂ ਦੇ ਮੁੰਡੇ ਮੱਖਣ ਦਾ, ਸ਼ੇਰ ਜੱਟਾ ਦਿਲ ਹੈ ਸੰਧੂਆਂ ਦੇ ਮੁੰਡੇ ਮੱਖਣ ਦਾ। ਪਰ ਕਹਿੰਦੇ ਪੰਮਾ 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 ਤੇ ਮੱਖਣ, ਮੱਖਣ ਤੇ ਪੰਮਾ, ਖੜਕਾ ਦੜਕਾ ਖੜਕਾ ਦੜਕਾ ਖੜਕਾ ਦੜਕਾ। ਉਹ ਵਾਹ ਓਏ ਸੋਹਣਿਆ ਹੈ।
ਵਾਹ ਓਏ ਸੋਹਣਿਆ। ਦਿੜਬੇ ਦੀ 3600 ਫੋੜ ਦਿੱਤੇ ਜਾਣੇ ਐ, ਅੱਜ ਫੋੜ ਦਿੱਤੇ ਜਾਣੇ ਐ। ਬਨੀ ਸਮਾਣੇ ਦੀ ਧਰਤੀ ਦਾ ਅੱਜ ਕਹਿੰਦੇ ਫੋੜ ਜਿੱਤਣ ਨੂੰ ਫਿਰਦਾ ਹੈ, ਪਰ ਨੰਬਰ ਰੇਡਰ ਦੇ ਹਿੱਸੇ ਜੁੜਦਾ ਆਇਆ ਹੈ।
ਕਰ ਦੋ ਮੇਰਾ ਭਰਾ ਬਣ ਕੇ, ਰੇਡਰ ਦਾ ਨੰਬਰ ਸਹੀ ਹੈ। ਹਾਂ, ਅਗਲੀ ਕਬੱਡੀ ਮੱਖਣ ਵਾਧਾ ਹੋਇਆ ਕਹਿੰਦੇ ਖੇਡ ਮੈਦਾਨ ਵਿੱਚ ਪਾਉਣ ਦੇ ਲਈ ਫੋਰਚੂਨਰ ਕਹਿੰਦੇ ਮਾਨ ਸਨਮਾਨ ਦੇ ਵਿੱਚ ਸਨੀ ਨੂੰ ਤੇ ਮੱਖਣ ਨੂੰ ਦਿੱਤੀ ਜਾਵੇਗੀ। ਲਓ ਮੱਖਣ ਹੰਤ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ ਦੀ ਵੱਡੀ ਕਿਰਪਾ ਹੈ ਕਹਿੰਦੇ ਮੱਖਣ ਦੇ ਉੱਪਰ। ਅਗਲੀ ਕਬੱਡੀ ਲੈ ਵੀ ਅਮਰੀਕ ਕਰਦੇ ਗੱਲ ਵੀ ਸੁਨੀਲ ਆ ਗਿਆ ਕਬੱਡੀ ਪਾਉਣ।
ਸੁਨੀਲ ਕਬੱਡੀ ਪਾ ਰਿਹਾ, ਸੁਨੀਲ ਦੀ ਕਬੱਡੀ ਪੈ ਰਹੀ ਹੈ। ਅੱਜ ਕੌਣ ਫੋੜ ਜਿੱਤ ਕੇ ਜਾਵੇਗਾ, ਇਸ ਸਮੇਂ ਦੀਆਂ ਗੱਲਾਂ ਹੋਣਗੀਆਂ। ਇਹ ਚਿਰਾਗਦੀਨ ਹੈ, ਮਈਆਂ ਵਾਲਾ ਪਿੰਡ ਹੈ ਮੇਰੇ ਮਿੱਤਰੋ। ਓਏ ਜੱਫਾ, ਆਓ ਦੇਖੋ ਜੱਫਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਬੱਬੂ ਬਾਈ ਦੱਸੀਏ ਦਰਸ਼ਕਾਂ ਨੂੰ ਵੀ ਜਿਹੜੇ ਜਾਫੀ ਨੇ ਜੱਫਾ ਲਾਇਆ ਵੀ ਪੰਜਾਬ ਦੇ ਵਿੱਚ ਆਹ ਮੁੰਡੇ ਦੇ ਪਿੰਡ ਦੇ ਵਿੱਚ ਸਭ ਤੋਂ ਵੱਧ ਜਿਹੜੇ ਟਰੱਕ ਨੇ,
ਵੱਧ ਵੱਧ ਟਰੱਕ ਨੇ ਕਹਿੰਦੇ ਜ਼ਿਲ੍ਹੇ ਫਿਰੋਜ਼ਪੁਰ ਦੇ। ਕਹਿੰਦੇ ਮਈਆਂ ਵਾਲਾ ਪਿੰਡ ਦੀ ਗੱਲ ਹੁੰਦੀ ਹੈ, ਕਹਿੰਦੇ ਜੀਰੇ ਦੇ ਲਾਗਿਓਂ ਚੱਲ ਕੇ ਆਇਆ ਹੈ।
ਹਰਦੇਵ ਢੀਂਡਸਾ, ਜਗਦੀਪ ਢੀਂਡਸਾ ਕਹਿੰਦੇ ਵੀ ਧਮਤਾਨ ਸਾਹਿਬ ਵਾਲੇ ਜਿੰਨੇ ਜੱਫੇ ਲਾਉਣਗੇ 3-3 ਹਜ਼ਾਰ, 3-3 ਹਜ਼ਾਰ ਹਰ ਇੱਕ ਜੱਫੇ ਦਾ। ਆ ਮੱਖਣ ਮੱਖੀ ਇਸ।
ਪਰ ਅਗਲੀ ਕਬੱਡੀ ਉਹ ਕਹਿੰਦੇ ਬਣੀ ਸਮਾਣੇ ਵਾਲਾ ਵਾਧਾ ਹੋਇਆ ਪਾਉਣ ਦੇ ਲਈ। ਲੈ ਵੀ ਕਹਿੰਦੇ ਕਾਲੇ ਸੰਘਿਆਂ ਵਾਲਿਆ ਦੁਨੀਆ ਚਾਹੁੰਦੀ ਆ, ਦੁਨੀਆ ਚਾਹੁੰਦੀ ਹੈ, ਪਰ ਸਾਹਮਣੇ ਵੇਖਾਂਗੇ ਚੋਬਰ ਕਰਦਾ ਟਰਾਈ, ਹੋ ਜਾਂਦਾ ਹੈ, ਹੋ ਜਾਂਦਾ।
ਸਾਹਿਬ ਦੀ ਪਰ ਮਨਜੋਤ ਢੀਂਡਸਾ ਤੇ ਰਹਿਮਾਨ ਖਾਨ ਤੇ ਨਾਲ ਜਗਦੀਪ ਢੀਂਡਸਾ ਵੀਰ ਦਾ ਧੰਨਵਾਦ। ਆਓ ਦੇਖੋ ਮੱਖੀ ਕਲਾਂ ਪਿੰਡ ਵਾਲਾ ਸੰਧੂਆਂ ਦਾ ਮੁੰਡਾ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਗਿੰਦੇ ਕਜੇੜੀ ਵੀਰ ਦਾ ਧੰਨਵਾਦ ਹੈ।
ਗੁਰਿੰਦਾ ਵਾਲਾ ਐਨ ਕੈਨੇਡਾ ਵਿੱਚ ਵਸਦਾ ਦਿੜਬੇ ਦੀ ਟੀਮ, ਇਹ ਭਰਾ ਜਿਹੜੇ ਕਹਿੰਦੇ ਵੱਡੀ ਸਪੋਰਟ ਯਾਰੀ ਕਹਿੰਦੇ ਜੱਸ ਕੈਨੇਡਾ ਵਾਲੇ ਦੇ ਨਾਲ। ਪਰ ਸਾਹਮਣੇ ਵੇਖੀ ਪੈਂਦੀ ਕਬੱਡੀ ਦੇ ਉੱਪਰ ਨੌਜਵਾਨ ਨੇ ਕਹਿੰਦੇ ਕੀਤੀ ਟਰਾਈ
ਸਮਾਣੇ ਵਾਲਾ। ਉਧਰ ਬਿੱਲੇ ਭਟੇੜੀ ਦਾ ਵੀ ਬਹੁਤ ਵੱਡਾ ਯੋਗਦਾਨ 10,000 ਦਾ ਹੈ, ਬਿੱਲੇ ਭਟੇੜੀ ਦਾ ਧੰਨਵਾਦ। ਮੈਚ ਸਮਾਪਤ ਜੀ, ਬੋਲੇ ਸੋ ਨਿਹਾਲ।